ਸਤਿਕਾਰਯੋਗ ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਓ ਉੱਚੀ ਆਵਾਜ਼ ਦੇ ਵਿੱਚ ਗੱਜ ਵੱਜ ਕੇ ਜੈਕਾਰਾ ਬੁਲਾਉਣਾ ਕਿ ਪਤਾ ਲੱਗ ਜਾਏ ਬਾਬਾ ਈ ਕੌਮ ਬਾਬਾ ਜੋਗਿੰਦਰ ਸਿੰਘ ਦੀ ਬੱਤੀਵੀਂ ਬਰਸੀ ਆਪਾਂ ਮਨਾ ਰਹੇ ਹਾਂ। ਮੈਂ ਬਾਅਦ ਚ ਜੈਕਾਰੇ ਵੀ ਲਾਣੇ, ਜਿਹੜੀਆਂ ਸੰਗਤਾਂ ਇੱਧਰ ਉੱਧਰ ਬੈਠੀਆਂ ਉਹ ਵੀ ਭਾਈ ਅੱਗੇ ਆ ਜਾਓ। ਸਾਰੇ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਨਾ ਤਾਂ ਕੋਈ ਬਹੁਤਾ ਪ੍ਰਚਾਰ ਕਰਨਾ ਆਉਂਦਾ, ਇਹ ਤਾਂ ਸਾਧ ਸੰਗਤ ਜੀ ਰੋਡਿਆਂ ਵਾਲਿਆਂ ਦੀ ਕਿਰਪਾ ਆ, ਜਾਂ ਥਾਪੜਾ ਦੇ ਦਿੰਦੇ ਫਿਰ ਆਪਣੇ ਆਪ ਹੀ ਸਭ ਕੁਝ ਮੇਤੋਂ ਮੂੰਹ ਦੇ ਵਿੱਚੋਂ ਬਾਬਾ ਜਰਨੈਲ ਸਿੰਘ ਖਾਲਸਾ ਕਢਾ ਦਿੰਦੇ। ਮੈਂ ਬਾਬਾ ਸਵਰਨਜੀਤ ਸਿੰਘ ਨੂੰ ਬੇਨਤੀ ਕੀਤੀ ਸੀ ਕਿ ਮੈਨੂੰ ਨਾ ਬੁਲਾਇਓ, ਕਹਿੰਦੇ Baba Ji ਸਿੰਘ ਸਾਹਿਬ ਦਾ ਹੁਕਮ ਹੈ, ਜ਼ਰੂਰ ਬੁਲਾਉਣਾ। ਮੈਂ ਸਭ ਤੋਂ ਪਹਿਲਾਂ Baba Ji ਬਾਰੇ ਇੱਕ ਬੇਨਤੀ ਕਰਦੇ ਹਾਂ। ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਇਤਿਹਾਸ ਪੜ੍ਹ ਕੇ ਦੇਖੋ, ਕਦੇ ਬਹੁ ਗਿਣਤੀ ਨਹੀਂ ਲੜਦੀ, ਬਹੁ ਗਿਣਤੀ ਕਦੇ ਜੰਗ ਨਹੀਂ ਜਿੱਤਦੀ। ਲੜਦਾ ਕੌਣ ਆ? ਉੱਚਾ ਕਰੈਕਟਰ, ਅਣਖ, ਗੈਰਤ, ਗੁਰੂ ਤੇ ਭਰੋਸਾ, ਉਹ ਲੜਦਾ ਭਾਈ। ਮੈਂ ਤੁਹਾਨੂੰ Baba Ji ਦਾ ਇੱਕ ਬਚਨ ਸੁਣਾਉਣਾ ਕਿ Baba Ji ਨੇ ਪੂਰੇ ਪੰਜਾਬ ਦੀ ਧਰਤੀ ਦੇ ਵਿੱਚ ਹਰ ਪਿੰਡ ਦੇ ਵਿੱਚ, ਹਰ ਇਲਾਕੇ, ਜਿਹਨੂੰ ਆਪਾਂ ਐਮਐਲਏ ਦਾ ਇਲਾਕਾ ਕਹਿ ਦਿੰਦੇ ਆ, ਤਹਿਸੀਲ ਕਹਿ ਦਿੰਦੇ ਆ, ਕਿ ਸਾਰੇ ਪੰਜਾਬ ਦੇ ਵਿੱਚ ਸਮਾਗਮ ਰੱਖੇ। ਜਥੇਬੰਦੀ ਦੀ ਹੋਈ ਮੀਟਿੰਗ ਤੇ ਮੈਨੂੰ ਵੀ ਕਿਹਾ ਕਿ ਚਰਨਜੀਤ ਸਿੰਘ ਤੂੰ ਨਹੀਂ ਬੋਲਦਾ, ਤੂੰ ਵੀ ਆਪਣੇ ਇਲਾਕੇ ਦਾ ਤਿੰਨ ਦਿਨ ਦਾ ਪ੍ਰੋਗਰਾਮ ਲੈ ਲਾ। ਤੇ ਸਾਧ ਸੰਗਤ ਜੀ, ਮੇਰੇ ਮਨ ਵਿੱਚ ਡਰ ਸੀਗਾ ਕਿ Baba Ji ਮੇਰੇ ਇਲਾਕੇ ਹੁਸ਼ਿਆਰਪੁਰ ਜ਼ਿਲ੍ਹੇ ਚ ਆਉਣਗੇ, ਜਿਹੜਾ ਸਾਧ ਸੰਗਤ ਜੀ ਰੋਪੜ ਤੋਂ ਲੈ ਕੇ ਤਲਵਾੜੇ ਤੱਕ ਬਾਰਾਂ ਤੇਰਾਂ ਸੜਕ ਬਣਦੇ ਸਨ। ਤੇ ਮੈਂ ਕਿਹਾ Baba Ji ਮੈਂ ਪ੍ਰੋਗਰਾਮ ਕਰਾਉਣ ਵਾਸਤੇ ਤਾਂ ਤਿਆਰ ਆ, ਮੇਰੇ ਕੋਲੋਂ ਸੰਗਤ ਨਹੀਂ ਇਕੱਠੇ ਹੋਣੇ। ਮੈਨੂੰ ਕਹਿੰਦੇ ਚਰਨਜੀਤ ਸਿੰਘ ਤੇਰੀ ਸਿੰਘਣੀ ਪੰਜਾਂ ਸੱਤਾਂ ਸਿੰਘਾਂ ਨੂੰ ਪ੍ਰਸ਼ਾਦੇ ਦੋ ਛਕਾ ਦਊ ਕਿ ਨਹੀਂ ਛਕਾਊ? ਮੈਂ ਕਿਹਾ Baba Ji ਪ੍ਰਸ਼ਾਦੇ ਤਾਂ ਪੱਚੀ ਸਿੰਘਾਂ ਦੇ ਵੀ ਸਿੰਘਣੀ ਬਣਾ ਕੇ ਛਕਾ ਦਊ, ਪਰ ਮੈਂ ਸੰਗਤ ਬਾਰੇ ਬੇਨਤੀ ਕਰਦਾ। ਮੈਨੂੰ Baba Ji ਕਹਿੰਦੇ ਚਰਨਜੀਤ ਸਿੰਘ ਮੈਂ ਕਰੂੰਗਾ ਇਤਿਹਾਸ ਦੀ ਕਥਾ, ਮੈਂ ਕਰੂੰਗਾ ਲੜੀਵਾਰ ਕਥਾ, ਤੂੰ ਮੇਰੇ ਨਾਲ ਪਾਠ ਕਰੀਂ, ਆਪਾਂ ਗੁਰੂ ਸਾਹਿਬ ਦੇ ਨਾਲ ਬਚਨ ਬਿਲਾਸ ਕਰਾਂਗੇ ਤੇ ਸੰਗਤ ਜਦ ਗੁਰੂ ਨਾਲ ਬਚਨ ਬਿਲਾਸ ਕਰਾਂਗੇ ਸੰਗਤ ਆਪਣੇ ਆਪ ਹੋ ਜਾਣੀ ਆ। ਸਾਧ ਸੰਗਤ ਜੀ, ਮੈਂ ਤਿੰਨ ਦਿਨ ਦਾ ਸਮਾਗਮ ਰੱਖਿਆ।
ਹਰ ਹਲਕੇ ਦੇ ਵਿੱਚ ਸਾਧ ਸੰਗਤ ਜੀ ਕਿਤੇ ਪੰਤਾਲੀ, ਕਿਤੇ ਪੰਜਾਹ ਬੰਦਿਆਂ ਨੇ ਅੰਮ੍ਰਿਤ ਛਕਿਆ ਬਾਰਾਂ ਤੇਰਾਂ ਹਲਕਿਆਂ ਦੇ ਵਿੱਚ। ਇਹ ਸਾਧ ਸੰਗਤ ਜੀ Baba Ji ਦਾ ਭਰੋਸਾ ਸੀ ਗੁਰੂ ਤੇ, ਤੇ ਸਿੱਖ ਨੂੰ ਸਮਝਾਉਣ ਦਾ ਤਰੀਕਾ ਸੀਗਾ। ਤੇ ਮੈਂ ਇੱਕ ਬੇਨਤੀ ਕਰਕੇ ਸਾਧ ਸੰਗਤ ਜੀ ਸਮਾਪਤੀ ਕਰ ਦੇਣੀ ਆ। ਮੈਂ ਸਾਧ ਸੰਗਤ ਜੀ ਪਿਆਰ ਨਾਲ ਬੋਲਾਂ, ਗੁੱਸੇ ਵਿੱਚ ਬੋਲਾਂ, ਮੈਨੂੰ ਝਿੜਕਾਂ ਤਾਂ ਸਿੰਘ ਸਾਹਿਬ ਤੋਂ ਪੈਂਦੀਆਂ ਕਿ Baba Ji ਆ ਗੱਲ ਕਾਹਨੂੰ ਕਹਿਣੀ ਸੀਗੀ, ਪਰ ਮੈਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਥਾਲ ਵਿੱਚ ਪ੍ਰਸ਼ਾਦਾ ਛਕਿਆ, ਮੇਰੇ ਤੋਂ ਰਿਹਾ ਨਹੀਂ ਜਾਂਦਾ। ਆ ਜਿਹੜਾ ਇੱਕ ਗੁਰਪ੍ਰੀਤ ਨਾ ਬਹੁਤ ਰੂਪੀਆ ਸਿੰਘ ਸਾਹਿਬ ਦੇ ਉਲਟ ਬੋਲਦਾ, ਜਾਤਾਂ ਪਾਤਾਂ ਦਾ ਨਾਂ ਲੈ ਕੇ, ਇਹ ਐਡਾ ਕਿਰਤ ਘਣ ਬੰਦਾ ਆ। ਸਾਧ ਸੰਗਤ ਜੀ ਇਹਨੂੰ ਦਮਦਮੀ ਟਕਸਾਲ ਦੇ ਹੈੱਡਕੁਆਟਰ ਤੇ, ਭਾਵੇਂ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਦੀ ਗੱਲ ਹੋਵੇ ਜਾਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੀ ਗੱਲ ਹੋਵੇ, ਇਹਨੂੰ ਸਾਧ ਸੰਗਤ ਜੀ ਆਪਣੇ ਕੋਲੋਂ ਮਾਇਆ ਖੱਟ ਕੇ ਸਿੰਘ ਸਾਹਿਬ ਨੇ ਬਚਾਇਆ ਨਹੀਂ, ਅੱਜ ਇਹ ਸਿੱਖਾਂ ਦੇ ਅੰਦਰ ਘੁੰਮਦਾ ਹੋਣਾ ਸੀਗਾ। ਇਹ ਕਹਿੰਦਾ ਮੈਂ ਡਰਦਾ ਨਹੀਂ। ਉਹ ਗੁਰਪ੍ਰੀਤ ਸਿੰਘ, ਅਸੀਂ ਉਹ ਲੋਕ ਆ ਇੱਕੀਆਂ ਦੇ ਇਕੱਤੀ ਦੇ ਇਕੱਤੀਆਂ ਦੇ ਇਕਵੰਜਾ ਮੋੜਦੇ ਆ। ਜੇ ਤੂੰ ਆਪਣੀ ਮਾਂ ਦਾ ਦੁੱਧ ਪੀਤਾ, ਤੂੰ ਬਹੁਤ ਵੱਡਾ ਗਿਆਨੀ ਬਣਿਆ ਫਿਰਦਾ, ਆ ਜਾ ਕਿਤੇ ਲੈਬ ਦੇ ਉੱਪਰ, ਜਿਹੜਾ ਚੈਨਲ ਮਰਜ਼ੀ ਤੂੰ ਚੁਣ ਲਾ, ਆਪਣੇ ਆਕਿਆਂ ਨੂੰ ਵੀ ਸੱਦ ਲਵੀਂ। ਆ ਸੱਤ ਨਹੀਂ ਤਿੰਨ ਸਾਲ ਲਾਉਣ ਵਾਲਾ ਬੰਦਾ ਤੇਰੇ ਬਰਾਬਰ ਬੈਠੂਗਾ। ਤੈਨੂੰ ਦੱਸਾਂਗੇ ਅਸੀਂ ਬਰਾਦਰੀ ਦੇ, ਅਸੀਂ ਜਾਤ ਪਾਤ ਨੂੰ ਮੰਨਦੇ ਜਾਂ ਜਾਤ ਪਾਤ ਉੱਪਰ ਉੱਠ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆ। ਤੂੰ ਬਕਵਾਸ ਕਰਦਾ, ਇਹ ਗੱਲ ਸਮਝ ਲਈ, ਅਸੀਂ ਤੈਨੂੰ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ। ਬਾਬਾ ਜਰਨੈਲ ਸਿੰਘ ਖਾਲਸਾ ਕਹਿੰਦੇ ਹੁੰਦੇ ਸਨ, ਸਮਾਂ ਤਾਂ ਭਾਵੇਂ ਵੱਧ ਘੱਟ ਲੱਗ ਗਿਆ, ਤੈਨੂੰ ਪੁੱਤ ਟੱਕਰਾਂਗੇ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੇ ਸੰਤ ਬਾਬਾ।